ਵਾਹਿਗੁਰੂ। ਸਾਹਿਬ ਜੀ, ਵਾਹਿਗੁਰੂ ਸਾਹਿਬ ਜੀਓ। ਲੱਖੀ ਜੰਗਲ ਖਾਲਸਾ ਆਣ ਦੀਦਾਰ ਦਿੱਤੋ ਨੇ। ਸੁਣ ਕੇ ਸੱਦ ਮਾਹੀ ਦਾ, ਮੇਹੀ ਪਾਣੀ ਘਾਹ ਮਿੱਤੋ ਨੇ। ਕਿਸੇ ਨਾਲ ਨਾ ਰਲੀਆ ਕਾਈ, ਕੋਈ ਸੌ ਕੋ ਪਿਓ ਨੇ। ਗਿਆ ਫਿਰਾਕ ਮਿਲਿਆ ਮਿਤ ਮਾਈ, ਤਾਈ ਸੁਕਰ ਕਿਤੋ ਨੇ। ਲੱਖੀ ਜੰਗਲ ਖਾਲਸਾ ਆਣ ਦੀਦਾਰ ਦਿੱਤੋ ਨੇ। ਧੰਨ ਧੰਨ ਸਤਿਗੁਰੂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵਿਚਾਰ ਸਰਵਣ ਕਰਨ ਤੋਂ ਪਹਿਲਾਂ ਜੋ ਕਿ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ, ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਧੰਨਤਾ ਦੇ ਯੋਗ ਹੋ ਜਿਹੜੇ ਸਮੇਂ ਤੋਂ ਸਮਾਂ ਕੱਢ ਕੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਏ ਕੰਮਾਂ ਕਾਰਾਂ ਤੋਂ ਛੁਟਕਾਰਾ ਪਾ ਕਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਹਜ਼ੂਰੀ ਦੇ ਵਿੱਚ ਆ ਕੇ ਬਿਰਾਜੇ ਹੋ, ਹਾਜ਼ਰੀਆਂ ਭਰ ਰਹੇ ਹੋ, ਲਾਹੇ ਪ੍ਰਾਪਤ ਕਰ ਰਹੇ ਹੋ। ਪਾਤਸ਼ਾਹ ਜੀ ਕਹਿੰਦੇ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਗੁਰੂ ਦੀ ਸਤ ਸੰਗਤ ਕਰਨ ਦੇ ਨਾਲ ਮਨੁੱਖ ਭਵਜਲ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ, ਗੁਰੂ ਦੀ ਕਿਰਪਾ ਵਰਤ ਜਾਂਦੀ ਹੈ। ਪਾਤਸ਼ਾਹ ਜੀ ਕਹਿੰਦੇ, ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਨੇ ਕਬਹੂ ਕੇ ਸੁਨੈ ਪੁਕਾਰ। ਭਗਤ ਕਬੀਰ ਸਾਹਿਬ ਜੀ ਨੇ ਸ਼ਲੋਕਾਂ ਦੇ ਵਿੱਚ ਉਚਾਰਨ ਕੀਤਾ ਹੈ। ਕਹਿੰਦੇ ਭਾਈ ਰੋਜ਼ ਪ੍ਰਮਾਤਮਾ ਦੇ ਚਰਨਾਂ ਦੀ ਹਾਜ਼ਰੀ ਭਰੋ, ਰੋਜ਼ ਪ੍ਰਮਾਤਮਾ ਦੀ ਸਤ ਸੰਗਤ ਕਰੋ। ਕੇਸੋ ਕੇਸੋ ਕੂਕੀਐ ਨਾ ਸੋਈਐ ਅਸਾਰ, ਰਾਤ ਦਿਵਸ ਕੇ ਕੂਕਨੇ। ਕਹਿੰਦੇ ਜਦੋਂ ਅੱਠੋਂ ਪਹਿਰ ਪ੍ਰਮਾਤਮਾ ਨੂੰ ਯਾਦ ਰੱਖਾਂਗੇ, ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜਾਂਗੇ, ਕਬਹੂ ਕੇ ਸੁਣੈ ਪੁਕਾਰ, ਕਦੇ ਤਾਂ ਪੁਕਾਰ ਸੁਣਦਾ ਵਾਹਿਗੁਰੂ।
ਕਦੇ ਤਾਂ ਸਾਡਾ ਭਲਾ ਕਰੇਗਾ ਤੇ ਕਦੋਂ ਕਦੇ ਤਾਂ ਸਾਨੂੰ ਸਤਿਗੁਰੂ ਜੀ ਸੋਹਣੀ ਜ਼ਿੰਦਗੀ ਬਖਸ਼ਿਸ਼ ਕਰੇਗਾ। ਸਾਡੀ ਜ਼ਿੰਦਗੀ ਤਾਂ ਸੋਹਣੀ ਉਸ ਟਾਈਮ ਤੇ ਹੋ ਜਾਂਦੀ ਹੈ ਜਦੋਂ ਗੁਰੂ ਪਿਆਰਿਓ ਵਾਹਿਗੁਰੂ ਦੇ ਚਰਨਾਂ ਦੀ ਅਸੀਂ ਹਾਜ਼ਰੀ ਭਰਨ ਲੱਗ ਜਾਂਦੇ ਹਾਂ, ਸੇਵਾ ਕਰਨ ਲੱਗ ਜਾਂਦੇ ਹਾਂ, ਸਿਮਰਨ ਕਰਨ ਲੱਗ ਜਾਂਦੇ ਹਾਂ। ਉਦੋਂ ਤੋਂ ਹੀ ਮੇਰੇ ਸਤਿਗੁਰੂ ਜੀ ਸਾਡੇ ਕਰਮ ਹੈ ਜਿਹੜੇ ਉਹ ਸੁੱਖ ਦੇ ਵਿੱਚ ਤਬਦੀਲ ਕਰ ਦਿੰਦੇ ਆ। ਆਓ ਸਤਿਗੁਰੂ ਗੁਰੂ ਗਰੀਬ ਨਿਵਾਜ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਚਿੱਤ ਜੋੜਨਾ ਕਰੀਏ, ਮਨ ਬਿਰਤੀਆਂ ਨੂੰ ਕਰੀਏ ਇਕਾਗਰ, ਪਾਵਨ ਇਤਿਹਾਸ ਦੇ ਨਾਲ ਜੁੜ ਗਏ। ਸਾਹਿਬ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਜੋ ਲੱਖੀ ਜੰਗਲ ਦੇ ਵਿੱਚ ਪਹੁੰਚੇ ਆ, ਲੱਖੀ ਜੰਗਲ ਖਾਲਸਾ ਆਣ ਦੀਦਾਰ ਦਿੱਤੋ ਨੇ। ਮੇਰੇ ਸਤਿਗੁਰੂ ਜੀ ਇੱਥੇ ਪਹੁੰਚੇ ਹੈ, ਖਾਲਸਾ ਇੱਥੇ ਪਹੁੰਚਿਆ, ਖਾਲਸਾ ਫੌਜ ਪਹੁੰਚੀ ਹੈ। ਆਣ ਦੀਦਾਰ ਦਿੱਤੋ ਨੇ, ਮੇਰੇ ਸਤਿਗੁਰਾਂ ਨੇ ਇੱਥੇ ਆ ਕੇ ਦੀਦਾਰੇ ਦਿੱਤੇ ਹੈ। ਸਿੱਖ ਸੰਗਤਾਂ ਨੂੰ ਤਾਰਨਾ ਕੀਤਾ ਗਿਆ। ਮੇਰੇ ਸਤਿਗੁਰੂ ਜੀ ਨੇ ਜੰਗਲਾਂ ਦੇ ਵਿੱਚ ਮੰਗਲ ਲਾਏ ਹੈ। ਤਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਥੇ ਬਿਰਾਜ ਰਹੇ ਹੈ। ਜਿਹੜਾ ਸੂਮਾ ਚੌਧਰੀ ਹੈ, ਗੁਰੂ ਪਿਆਰਿਓ, ਉਹ ਦੁੱਧ ਲੈ ਕੇ ਆਉਂਦਾ ਰੋਜ਼ ਦੀ ਰੋਜ਼। ਤਾਂ ਹੁਣ ਇੱਕ ਦਿਨ ਐਸਾ ਆਇਆ, ਕਾਲੀ ਮੱਝ ਦਾ ਦੁੱਧ ਲੈ ਕੇ ਆਇਆ। ਆਖਦਾ, ਕਹਿੰਦਾ ਸਤਿਗੁਰਾਂ ਦੀ ਮੈਂ ਜਿਹੜੀ ਸ਼ਕਤੀ ਹੈਗੀ ਉਹ ਮੈਂ ਦੇਖਦਾ ਵੀ ਸਤਿਗੁਰੂ ਜੀ ਪਛਾਣਦੇ ਆ ਜਾਂ ਨਹੀਂ ਪਛਾਣਦੇ ਦਿਲ ਦੀ ਬਾਤ। ਤਾਂ ਸਤਿਗੁਰਾਂ ਨੇ ਆਉਣ ਸਾਰ ਹੀ ਇਹ ਗੱਲ ਆਖ ਦਿੱਤੀ, ਚੌਧਰੀਆ ਅੱਜ ਦੁੱਧ ਬਦਲ ਕੇ ਲੈ ਕੇ ਆਇਆ, ਕਾਲੀ ਮੱਝ ਦਾ ਦੁੱਧ ਲੈ ਆਇਆ, ਸ਼ਕਤੀ ਦੇਖਦਾ ਗਾ। ਇੱਥੇ ਤਾਂ ਇਸ ਸਥਾਨ ਤੇ ਅਨੇਕਾਂ ਸ਼ਕਤੀਆਂ ਵਰਤਿਆ ਕਰਨਗੀਆਂ, ਇੱਥੇ ਸਿੱਖ ਫੌਜਾਂ ਇਕੱਠੀਆਂ ਹੋਇਆ ਕਰਨਗੀਆਂ।
ਇਹ ਬਹੁਤ ਵੱਡਾ ਅਸਥਾਨ ਹੋਵੇਗਾ, ਇੱਥੋਂ ਦਾ ਇਤਿਹਾਸ ਆ ਜਿਹੜਾ ਇਹ ਅਲੱਗ ਹੋਵੇਗਾ। ਹੁਣ ਸਤਿਗੁਰਾਂ ਨੇ ਜਿਹੜੇ ਬਚਨ ਕੀਤੇ ਸੀ, ਫਿਰ ਉਹ ਬਚਨ ਗੁਰੂ ਪਿਆਰਿਓ ਉਹ ਪੂਰੇ ਹੋਏ। ਬਾਬਾ ਬੰਦਾ ਸਿੰਘ ਜੀ ਬਹਾਦਰ ਜਿਹੜੇ ਸਨ, ਜਿਨ੍ਹਾਂ ਨੇ ਗੁਰੂ ਪਿਆਰਿਓ ਸਰਹੰਦ ਨੂੰ ਜਿੱਤਿਆ, ਫਤਿਹ ਕੀਤਾ ਮੋਰਚਾ, ਤੇ ਬਾਬਾ ਬੰਦਾ ਸਿੰਘ ਬਹਾਦਰ ਇੱਥੇ ਆਏ। ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਦੀ ਧਰਤੀ ਤੋਂ ਇੱਥੋਂ ਚਾਲਾ ਪਾਉਂਦੇ ਹੈ। ਸ੍ਰੀ ਹਰਿਮੰਦਰ ਸਾਹਿਬ ਦੀ ਜੋ ਬੇਅਦਬੀ ਹੋ ਰਹੀ ਹੈ, ਬੇਅਦਬੀ ਨੂੰ ਰੋਕਣ ਦੇ ਵਾਸਤੇ ਆਪਣਾ ਸੀਸ ਬਲੀਦਾਨ ਦੇਣ ਦੇ ਵਾਸਤੇ ਇੱਥੇ ਆ ਕੇ ਰੁਕਦੇ ਹੈ। ਤੇ ਸਿੰਘਾਂ ਨੂੰ ਗੁਰੂ ਪਿਆਰਿਓ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਬਾਬਾ ਦੀਪ ਸਿੰਘ ਜੀ ਸੰਬੋਧਨ ਕਰਦੇ ਹੈ, ਆਖਦੇ ਹੈ ਇਸ ਸਥਾਨ ਤੇ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨ ਛਾਡੈ ਖੇਤ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਓ। ਜਿਹੜਾ ਵੀ ਸਾਡੇ ਨਾਲ ਜਾਣਾ ਚਾਹੁੰਦਾ ਤੇ ਇਸ ਲਖੀਤਰ ਨੂੰ ਟੱਪ ਕੇ ਸਾਡੇ ਵੱਲ ਆ ਸਕਦਾ, ਤੇ ਤਲੀ ਦੇ ਉੱਪਰ ਸੀਸ ਧਰਨਾ ਪਵੇਗਾ। ਜਿੰਦ ਜਾਨ ਨੂੰ ਆਪਣੀ ਤਲੀ ਦੇ ਉੱਪਰ ਰੱਖ ਕੇ ਚੱਲਣਾ ਪਵੇਗਾ। ਇਹ ਨਹੀਂ ਵੀ ਅਸੀਂ ਪਿੱਛੇ ਵਾਪਸ ਮੁੜਨ ਦਾ ਅਸੀਂ ਮਨ ਦੇ ਵਿੱਚ ਸੰਕਲਪ ਪੈਦਾ ਕਰ ਲਈਏ ਵੀ ਅਸੀਂ ਵਾਪਸ ਮੁੜ ਆਵਾਂਗੇ। ਜੰਗ ਯੁੱਧ ਕਰਕੇ ਕੋਈ ਪਤਾ ਨਹੀਂ ਹੈ। ਤਾਂ ਇੱਥੋਂ ਸਿੱਖ ਫੌਜਾਂ ਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਨਾਲ ਬਾਬਾ ਦੀਪ ਸਿੰਘ ਜੀ ਆਪਣੀ ਫੌਜ ਨੂੰ ਲੈ ਕੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਰੋਕਣ ਦੇ ਵਾਸਤੇ ਜਾਂਦੇ ਆ ਤੇ ਸੀਸ ਬਲੀਦਾਨ ਆਪਣਾ ਦਿੰਦੇ ਹੈ। ਸੀਸ ਗੰਜ ਗੁਰਦੁਆਰਾ ਸਾਹਿਬ ਜੋ ਬਣਿਆ ਹੋਇਆ ਬਾਬਾ ਦੀਪ ਸਿੰਘ ਜੀ ਦਾ ਪਾਵਨ ਪਵਿੱਤਰ ਸਥਾਨ ਹੈ। ਤੇ ਸੀਸ ਉੱਥੋਂ ਚਲਾਇਆ, ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜਾ ਕੇ ਸੀਸ ਲੱਗਿਆ, ਭੇਟਾ ਹੋਇਆ। ਇਹ ਸ਼ਕਤੀ ਵਰਤੀ।
ਫੇਰ ਗੁਰੂ ਪਿਆਰਿਓ ਜੱਸਾ ਸਿੰਘ ਆਹਲੂਵਾਲੀਆ ਜਿਹੜਾ ਵੱਡਾ ਘੱਲੂਘਾਰਾ ਹੋਇਆ ਕੁੱਪਰ ਹੀੜਾ ਤੋਂ ਕੁਤਬਾ ਬਾਹਮਣੀਆਂ, ਗੁਰੂ ਪਿਆਰਿਓ ਇੱਥੋਂ ਹੁੰਦਾ ਹੋਇਆ ਪਿੰਡ ਗਹਿਲਾਂ ਟੱਲੇਵਾਲ ਕੋਲੇ, ਇੱਥੋਂ ਤੱਕ ਇਹ ਗੁਰੂ ਪਿਆਰਿਓ ਲਗਾਤਾਰ ਇਹ ਜੰਗ ਯੁੱਧ ਚੱਲਿਆ, ਜਿਹਦੇ ਵਿੱਚ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ, ਬੱਚੇ, ਬੁੱਢੇ, ਨੌਜਵਾਨ ਸ਼ਹੀਦ ਹੋਏ। ਜਦੋਂ ਕਿ ਜਿਹੜਾ ਅਬਦਾਲੀ ਸੀਗਾ, ਅਬਦਾਲੀ ਨੇ ਆਪਣੇ ਹਿੰਦੁਸਤਾਨ ਤੇ ਅੱਠ ਵਾਰੀ ਹਮਲਾ ਕੀਤਾ। ਜਦੋਂ ਪੰਜਵਾਂ ਹਮਲਾ ਕੀਤਾ ਮਰਹੱਟਿਆਂ ਦੇ ਉੱਪਰ, ਮਰਹੱਟਿਆਂ ਨੂੰ, ਕਿਉਂ ਮਰਹੱਟਿਆਂ ਦੀ ਇੱਥੇ ਤਾਕਤ ਵੱਧਦੀ ਸੀਗੀ, ਤਾਂ ਉਹਨੇ ਦੇਖਿਆ ਵੀ ਮਰਾਠੇ ਆ ਜਿਹੜੇ ਉਹ ਅੱਗੇ ਵੱਧਦੇ ਜਾਂਦੇ ਆ। ਇਹ ਸਤਾਰਾਂ ਸੌ ਬਾਹਠ ਦੀ ਬਾਤ ਹੈ, ਸਤਾਰਾਂ ਸੌ ਬਾਹਠ ਈਸਵੀ। ਤਾਂ ਹੁਣ ਗੁਰੂ ਪਿਆਰਿਓ ਫਿਰ ਉਹਨੇ ਪੰਜਵੀਂ ਵਾਰ ਜਦੋਂ ਇੱਥੇ ਚੜ੍ਹਾਈ ਕਰਕੇ ਆਇਆ ਤੇ ਮਰਹੱਟਿਆਂ ਦੇ ਉੱਪਰ ਬੜਾ ਆਪਣੀ ਫੌਜ ਲੈ ਕੇ ਆਇਆ ਤੇ ਉਹਨਾਂ ਤੇ ਹਮਲਾ ਕੀਤਾ ਤੇ ਮਰਹੱਟਿਆਂ ਨੂੰ ਜਿੱਤਿਆ। ਜਿੱਤ ਕੇ ਜਦੋਂ ਸਭ ਸਮਾਨ ਸੀ ਜਿਹੜਾ ਉਹ ਲੁੱਟ ਕੇ ਲੈਂਦ ਲੈ ਕੇ ਜਾਂਦਾ ਗਾ ਅਬਦਾਲੀ ਲਾਹੌਰ ਵਿੱਚ ਦੀ, ਆਪਣੀਆਂ ਫੌਜਾਂ ਦੇ ਸਮੇਤ ਜਾ ਰਿਹਾ ਤੇ ਸਿੱਖ ਫੌਜਾਂ ਨੂੰ ਪਤਾ ਲੱਗਿਆ ਗੁਰੂ ਪਿਆਰਿਓ, ਸਿੱਖ ਫੌਜਾਂ ਨੇ ਪਿੱਛਾ ਕੀਤਾ ਤੇ ਪਿੱਛਾ ਕਰਕੇ ਗੁਰੂ ਪਿਆਰਿਓ ਜਿਹੜਾ ਸਮਾਨ ਲੁੱਟ ਕੇ ਲੈ ਕੇ ਜਾ ਰਿਹਾ ਸੀਗਾ ਅਬਦਾਲੀ ਤੇ ਉਹ ਖੋਹਿਆ, ਖੋਹ ਲਿਆ ਤੇ ਆਪਣਾ ਕਬਜ਼ਾ ਹੋ ਗਿਆ। ਤੇ ਅਬਦਾਲੀ ਨੂੰ ਬੜਾ ਗੁੱਸਾ ਆਇਆ ਵੀ ਮੇਰਾ ਜਿਹੜਾ ਸਮਾਨ ਮੈਂ ਇੱਥੋਂ ਲੁੱਟ ਕੇ ਲੈ ਕੇ ਗਿਆ ਸੀ, ਕਿਉਂਕਿ ਹਿੰਦੁਸਤਾਨ ਦੇ ਵਿੱਚ ਬਹੁਤ ਜ਼ਿਆਦਾ ਟਨਾਂ ਦੇ ਹਿਸਾਬ ਦੇ ਨਾਲ ਸੋਨਾ ਸੀਗਾ, ਸੋਨਾ ਸਭ ਤੋਂ ਵੱਧ ਆਪਣੇ ਹਿੰਦੁਸਤਾਨ ਦੇ ਵਿੱਚ ਸੀ। ਮੰਦਰਾਂ ਦੇ ਵਿੱਚੋਂ, ਗੁਰਦੁਆਰਿਆਂ ਦੇ ਵਿੱਚ, ਬਹੁਤ ਥਾਵਾਂ ਤੋਂ, ਮਤਲਬ ਕੋਈ ਜਗ੍ਹਾ ਛੱਡੀ ਨਹੀਂ, ਘਰਾਂ ਦੇ ਵਿੱਚੋਂ ਅਬਦਾਲੀ ਨੇ ਉਸ ਟਾਈਮ ਤੇ ਇੱਕ ਕਹਾਵਤ ਬਣ ਗਈ ਸੀ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸਾਹੇ ਦਾ। ਅਹਿਮਦ ਸ਼ਾਹ ਅਬਦਾਲੀ ਕਹਿੰਦੇ ਵੀ ਜਿਹੜਾ ਖਾ ਲਿਆ ਪੀ ਲਿਆ ਉਹ ਖਾ ਪੀ ਲਵੋ, ਉਹੀ ਆਪਣਾ ਲਾਹੇ ਦਾ ਹੈਗਾ, ਤੇ ਨਹੀਂ ਤਾਂ ਅਬਦਾਲੀ ਆਊਗਾ, ਅਹਿਮਦ ਸ਼ਾਹ ਅਬਦਾਲੀ। ਜੇ ਆਪਾਂ ਸੋਨਾ ਜੋੜਾਂਗੇ, ਕੋਈ ਹੋਰ ਚੀਜ਼ ਵਸਤੂ ਜੋੜਾਂਗੇ, ਮਹਿੰਗੀ ਵਸਤੂ ਰੱਖਾਂਗੇ ਜੋੜ ਕੇ ਘਰੇ, ਤਾਂ ਉਹ ਅਬਦਾਲੀ ਨੇ ਲੁੱਟ ਕੇ ਲੈ ਜਾਣੀ ਹੈ। ਇਹ ਕਹਾਵਤ ਬਣ ਗਈ, ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸਾਹੇ ਦਾ। ਤਾਂ ਫਿਰ ਇੱਥੇ ਹਿੰਦੁਸਤਾਨ ਨੂੰ ਬਹੁਤ ਜ਼ਿਆਦਾ ਲੁੱਟਿਆ ਅਹਿਮਦ ਸ਼ਾਹ ਅਬਦਾਲੀ ਨੇ। ਅੱਠ ਵਾਰੀ ਹਮਲਾ ਕੀਤਾ ਤੇ ਹੁਣ ਪੰਜਵੇਂ ਹਮਲੇ ਦੇ ਵਿੱਚ ਮਰਾਠਿਆਂ ਨੂੰ ਜਿੱਤਿਆ। ਆਪਣੇ ਆਪ ਨੂੰ ਵੱਡਾ ਸਮਝਿਆ ਵੀ ਮੈਂ ਮਰਾਠਿਆਂ ਨੂੰ ਜਿੱਤ ਲਿਆ, ਤੇ ਸਿੱਖ ਫੌਜਾਂ ਨੇ ਇਕੱਠੇ ਹੋ ਕੇ ਗੁਰੂ ਪਿਆਰਿਓ ਉਹਦਾ ਜਿਹੜਾ ਸਮਾਨ ਲੁੱਟ ਕੇ ਲੈ ਕੇ ਗਿਆ ਉਹ ਫੇਰ ਖੋਹ ਲਿਆ। ਆਪਣਾ ਹਿੰਦੁਸਤਾਨ ਦਾ ਜਿੰਨਾ ਵੀ ਸੋਨਾ ਬਾਹਰ ਗਿਆ, ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸਿੱਖ ਧਰਮ ਦੀ ਜਿਹੜੀ ਵਸਤੂ ਹੈ ਜਾਂ ਆਪਣੇ ਹੋਰ ਹਿੰਦੂ ਧਰਮ ਦੀਆਂ ਤਕਰੀਬਨ ਆਪਣੀਆਂ ਗੁਰੂ ਪਿਆਰੋ ਬਾਹਰਲੇ ਦੇਸ਼ਾਂ ਦੇ ਵਿੱਚ, ਇੰਗਲੈਂਡ ਦੇ ਵਿੱਚ ਜ਼ਿਆਦਾਤਰ ਆਪਣੀਆਂ ਸੰਤਾਲੀ ਹਜ਼ਾਰ ਤੋਂ ਉੱਪਰ ਗੁਰੂ ਪਿਆਰੋ ਆਪਣੀਆਂ ਜਿਹੜੀਆਂ ਇਹ ਵਸਤੂਆਂ ਉੱਥੇ ਪਈਆਂ, ਮਹਿੰਗੀਆਂ ਵਸਤੂਆਂ ਜਿਹੜੀਆਂ। ਤਾਂ ਗੁਰੂ ਪਿਆਰਿਓ ਮਹਾਰਾਜਾ ਰਣਜੀਤ ਸਿੰਘ ਜੀ ਦੀ ਕੁਰਸੀ ਵੀ ਉੱਥੇ ਪਈ ਹੈ, ਕੋਹੇਨੂਰ ਹੀਰਾ ਵੀ ਉੱਥੇ ਹੈ, ਹੋਰ ਵੀ ਸਾਡੇ ਗੁਰੂ ਪੀਰਾਂ ਦੀਆਂ ਨਿਸ਼ਾਨੀਆਂ ਜਾਂ ਹੋਰ ਸਿੰਘਾਂ ਦੀਆਂ ਬਹੁਤ ਕੁਛ ਉੱਥੇ ਰਹਿ ਗਿਆ, ਉੱਥੇ ਲੈ ਗਏ। ਕੁਝ ਤਾਂ ਗੁਰੂ ਪਿਆਰਿਓ ਮੁਸਲਮਾਨ ਲੈ ਗਏ ਤੇ ਕੁਝ ਅੰਗਰੇਜ਼ ਲੋਕ ਲੈ ਗਏ। ਤਾਂ ਬਹੁਤ ਜ਼ਿਆਦਾ ਸਾਡਾ ਇੱਥੋਂ ਸਮਾਨ ਚਲਿਆ ਗਿਆ, ਜਿਨ੍ਹਾਂ ਦੀ ਅੱਜ ਗੋਰੇ ਲੋਕ ਨਿਲਾਮੀ ਵੀ ਕਰ ਰਹੇ ਹੈ, ਸਾਡੀਆਂ ਮਹਿੰਗੀਆਂ ਵਸਤੂਆਂ ਦੀ ਨਿਲਾਮੀ ਕਰ ਰਹੇ ਹੈਗੇ। ਤਾਂ ਰਹੋ ਵਿਚਾਰ। ਤਾਂ ਹੁਣ ਜਦੋਂ ਪਤਾ ਲੱਗਿਆ ਵੀ ਸਾਡਾ ਸਮਾਨ ਲੁੱਟ ਲਿਆ ਅਹਿਮਦ ਸ਼ਾਹ ਅਬਦਾਲੀ ਨੂੰ, ਤੇ ਬੜਾ ਗੁੱਸੇ ਦੇ ਵਿੱਚ ਆਇਆ ਸਿੱਖਾਂ ਦੇ ਉੱਪਰ ਵੀ ਮੁੱਠੀ ਭਰ ਸਿੱਖਾਂ ਤੇ ਇਹਨਾਂ ਨੇ ਮੇਰਾ ਸਾਰਾ ਸਾਜੋ ਸਮਾਨ ਲੁੱਟਿਆ ਹੋਇਆ ਤੇ ਖੋਹ ਲਿਆ। ਤੇ ਛੇਵੀਂ ਵਾਰ ਫਿਰ ਗੁਰੂ ਪਿਆਰਿਓ ਫਿਰ ਹਮਲਾ ਸਿੱਖਾਂ ਤੇ ਕੀਤਾ ਅਹਿਮਦ ਸ਼ਾਹ ਅਬਦਾਲੀ ਨੇ। ਤਾਂ ਹੁਣ ਗੁਰੂ ਪਿਆਰਿਓ ਤਿੰਨ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਇੱਥੇ ਲਾਹੌਰ ਪੰਜਾਹ ਹਜ਼ਾਰ ਫੌਜ ਲੈ ਕੇ ਇੱਥੇ ਅਹਿਮਦ ਸ਼ਾਹ ਅਬਦਾਲੀ ਪਹੁੰਚਿਆ। ਤੇ ਗੁਰੂ ਪਿਆਰਿਓ ਵੀਹ ਤੋਂ ਪੱਚੀ ਹਜ਼ਾਰ ਜਿਹੜੀ ਫੌਜ ਆ ਗਈ ਉਹ ਮੁਸਲਮਾਨਾਂ ਦੀ ਹੈ ਲਾਹੌਰ ਤੋਂ।
ਤਾਂ ਹੁਣ ਇਧਰੋਂ ਗੁਰੂ ਪਿਆਰਿਓ ਨਾਲ ਹੀ ਫਿਰ ਮਲੇਰਕੋਟਲੇ ਦਾ ਨਵਾਬ, ਉਹਦੀ ਫੌਜ ਹੈ, ਉਧਰੋਂ ਸਰਹੰਦ ਦਾ ਨਵਾਬ ਹੈ, ਉਹਦੀ ਫੌਜ ਹੈ। ਇਸ ਕਰਕੇ ਗੁਰੂ ਪਿਆਰਿਓ ਫਿਰ ਜਦੋਂ ਪਹਿਲਾਂ ਪਤਾ ਲੱਗਿਆ ਸਿੱਖ ਫੌਜਾਂ ਨੂੰ ਵੀ ਅਹਿਮਦ ਸ਼ਾਹ ਅਬਦਾਲੀ ਆ ਰਹੇ ਆ ਲੁੱਟਣ ਦੇ ਵਾਸਤੇ, ਖਾਸ ਕਰਕੇ ਸਿੰਘਾਂ ਤੇ ਚੜ੍ਹ ਕੇ ਆ ਰਹੇ ਹੈ, ਸਿੰਘਾਂ ਦਾ ਖੁਰੀਆ ਖੋਜ ਮਿਟਾਉਣ ਦੇ ਵਾਸਤੇ ਆ ਰਹੇ ਹੈ, ਤਾਂ ਫਿਰ ਗੁਰੂ ਪਿਆਰਿਓ ਸਿੰਘਾਂ ਨੇ ਸੋਚਿਆ ਵੀ ਆਪਣਾ ਜਿਹੜੇ ਪਰਿਵਾਰ ਹੈਗੇ, ਇਹਨਾਂ ਪਰਿਵਾਰਾਂ ਨੂੰ ਬਚਾ ਲਈਏ। ਜੇ ਪਰਿਵਾਰ ਬਚਿਆ ਹੋਵੇਗਾ, ਬੱਚੇ, ਬੁੱਢੇ, ਬੀਬੀਆਂ, ਮਾਈਆਂ, ਸਾਡੇ ਪਰਿਵਾਰ ਬਚ ਜਾਣਗੇ ਤਾਂ ਸਿੱਖ ਫੌਜ ਅੱਗੇ ਵਧੇਗੀ। ਜਿਹੜੇ ਸਿੰਘ ਆਗੇ ਜੇ ਉਹ ਸ਼ਹੀਦ ਹੋ ਜਾਣਗੇ ਕੋਈ ਬਾਤ ਨਹੀਂ, ਨੌਜਵਾਨ ਸ਼ਹੀਦ ਹੋ ਜਾਣਗੇ, ਸਾਡੀਆਂ ਬੀਬੀਆਂ ਬੱਚੇ ਹੋਣਗੇ ਤਾਂ ਪਰਿਵਾਰ ਬਚ ਜਾਵੇਗਾ ਤੇ ਅੱਗੇ ਹੌਲੀ ਹੌਲੀ ਵੱਡੇ ਹੋਣਗੇ, ਵਿਆਹੇ ਜਾਣਗੇ, ਸਾਡਾ ਸਿੱਖ ਧਰਮ ਵਧੇਗਾ। ਪਰ ਜੇ ਸਾਡੇ ਪਰਿਵਾਰ ਹੀ ਖਤਮ ਹੋ ਗਏ ਤਾਂ ਫਿਰ ਔਖਾ ਹੋ ਜਾਵੇਗਾ। ਆਪਣੇ ਪਰਿਵਾਰਾਂ ਨੂੰ ਲੈ ਕੇ ਪੰਜਾਹ ਤੋਂ ਪਚਵੰਜਾ ਹਜ਼ਾਰ ਦੇ ਕਰੀਬ ਤਾਂ ਗੁਰੂ ਪਿਆਰਿਓ ਸਾਰੇ ਪਰਿਵਾਰਾਂ ਨੂੰ ਇਕੱਠੇ ਕਰਕੇ, ਵਿੱਚ ਹੀ ਬੁੱਢੇ ਬਜ਼ੁਰਗ ਵੱਧ ਹੈਗੇ, ਬੱਚੇ ਹੈ, ਬੀਬੀਆਂ ਮਾਈਆਂ ਸਾਰੇ, ਤਾਂ ਉਹਨਾਂ ਨੂੰ ਲੈ ਕੇ ਇੱਧਰ ਨੂੰ ਬਰਨਾਲੇ ਵੱਲ ਨੂੰ ਆ ਰਹੇ ਹੈ। ਬਰਨਾਲੇ ਬਾਬਾ ਆਲਾ ਸਿੰਘ ਸੀ ਜਿਹੜੇ, ਉਹਨਾਂ ਦਾ ਰਾਜ ਸੀਗਾ ਇੱਥੇ ਬਾਬਾ ਆਲਾ ਸਿੰਘ ਦਾ। ਇਹਨਾਂ ਦੀ ਰਿਆਸਤ ਦੇ ਵਿੱਚ ਇੱਥੇ ਬਰਨਾਲੇ ਵੱਲ ਲੈ ਕੇ ਆਉਂਦੇ ਆ ਵੀ ਉੱਥੇ ਸਾਡਾ ਬਚਾਅ ਹੋ ਜਾਵੇਗਾ, ਇਕੱਠੇ ਹੋ ਜਾਵਾਂਗੇ। ਤਾਂ ਅਹਿਮਦ ਸ਼ਾਹ ਅਬਦਾਲੀ ਬਾਰੇ ਸਿੱਖਾਂ ਨੂੰ ਇਹ ਸੀਗਾ ਵੀ ਅਹਿਮਦ ਸ਼ਾਹ ਅਬਦਾਲੀ ਉੱਥੇ ਤਿੰਨ ਫਰਵਰੀ ਨੂੰ ਪਹੁੰਚ ਗਿਆ, ਤਾਂ ਕੁਝ ਸਮਾਂ ਇੱਥੇ ਰਹੇਗਾ ਲਾਹੌਰ, ਤਾਂ ਉਦੋਂ ਬਾਅਦ ਦੇ ਵਿੱਚ ਆਵੇਗਾ, ਉਦੋਂ ਨੂੰ ਅਸੀਂ ਆਪਣਾ ਸਾਰਾ ਬਚਾਅ ਕਰ ਲਵਾਂਗੇ। ਪਰ ਅਹਿਮਦ ਸ਼ਾਹ ਅਬਦਾਲੀ ਇੰਨਾ ਗੁੱਸੇ ਦੇ ਵਿੱਚ ਸੀਗਾ ਤੇ ਉੱਥੇ ਬਹੁਤਾ ਟਾਈਮ ਨਹੀਂ ਟਿਕਿਆ। ਪੰਜ ਫਰਵਰੀ ਨੂੰ ਇੱਥੇ ਆ ਕੇ ਬਰਨਾਲੇ ਕੋਲ ਇੱਥੇ ਘੇਰਾ ਪਾ ਲਿਆ। ਪੰਜਾਹ ਤੋਂ ਪਚਵੰਜਾ ਹਜ਼ਾਰ ਜਿਹੜੇ ਸਿੱਖ ਫੌਜ ਸੀ ਸਾਰੇ ਇੱਥੇ ਆ ਕੇ ਜਦੋਂ ਘੇਰਾ ਪਾਇਆ ਵਾ ਗੁਰੂ ਪਿਆਰੋ, ਘੇਰਾ ਪਾ ਕੇ ਤਾਂ ਹੁਣ ਸਿੱਖ ਫੌਜਾਂ ਨੇ ਵੀ ਸੋਚਿਆ ਵੀ ਆਪਣੇ ਪਰਿਵਾਰਾਂ ਨੂੰ ਬਚਾਓ। ਪਹਿਲਾਂ ਪਰਿਵਾਰਾਂ ਨੂੰ ਬਚਾਉਣ ਦੀ ਬਹੁਤੀ ਹਿੰਮਤ ਕੀਤੀ। ਜੱਸਾ ਸਿੰਘ ਆਹਲੂਵਾਲੀਆ ਇਹਨਾਂ ਦਾ ਮੁਖੀ ਸੀਗਾ। ਤਾਂ ਹੁਣ ਗੁਰੂ ਪਿਆਰਿਓ ਕੀ ਹੋਇਆ ਤੇ ਸਿੱਖ ਫੌਜਾਂ ਦਾ ਭਾਰੀ ਨੁਕਸਾਨ ਹੋ ਰਿਹਾ ਤੇ ਹੁਣ ਆਸੇ-ਪਾਸੇ ਚਾਰੇ ਪਾਸੇ ਹੀ ਜਿਹੜੇ ਸਿੰਘ ਸੀਗੇ ਉਹਨਾਂ ਨੇ ਵਿਚਾਲੇ ਆਪਣੇ ਪਰਿਵਾਰਾਂ ਨੂੰ ਲੈ ਲਿਆ। ਆਸੇ-ਪਾਸੇ ਫਿਰ ਜੰਗ ਯੁੱਧ ਹੋਣਾ ਸ਼ੁਰੂ ਹੋ ਗਿਆ।
ਇੱਥੋਂ ਚੱਲਦੇ ਚੱਲਦੇ ਕੋਪਰ ਹੀੜੇ ਚਲੇ ਗਏ ਤੇ ਕੋਪਰ ਹੀੜੇ ਦੇ ਵਿੱਚ ਜਾ ਕੇ ਫਿਰ ਗੁਰੂ ਪਿਆਰੋ ਜਿਹੜਾ ਘੇਰਾਬੰਦੀ ਸੀ ਜਿਹੜੀ ਪਾਈ ਉਹ ਟੁੱਟ ਗਈ, ਬਹੁਤ ਨੁਕਸਾਨ ਹੋਇਆ। ਉਹ ਤੋਂ ਫਿਰ ਗੁਰੂ ਪਿਆਰੋ ਹਨੇਰਾ ਹੋ ਗਿਆ। ਚੱਲਦੇ ਚੱਲਦੇ ਇੱਥੇ ਕੁਤਬਾ ਬਾਹਮਣੀਆਂ ਆ ਗਏ। ਕੁਤਬਾ ਬਾਹਮਣੀਆਂ ਇੱਥੇ ਮਹਿਲ ਕਲਾਂ ਕੋਲ, ਪੰਡੋਰੀ ਦੇ ਕੋਲ, ਕੋਲਡ ਛਾਪੇ ਦੇ ਲਾਗੇ ਇੱਥੋਂ ਤੱਕ ਆ ਕੇ ਹਨੇਰਾ ਹੋ ਗਿਆ ਤੇ ਗੁਰੂ ਪਿਆਰੋ ਇੱਥੇ ਢਾਬ ਸੀਗੇ ਤੇ ਇੱਥੇ ਦੋਨੇ ਧਿਰਾਂ ਨੇ ਜਲ ਛਕਿਆ, ਮੁਗਲ ਫੌਜਾਂ ਨੇ ਵੀ ਤੇ ਗੁਰੂ ਪਿਆਰਿਓ ਉਧਰ ਸਿੱਖ ਫੌਜਾਂ ਨੇ ਵੀ ਜਲ ਜਲ ਛਕ ਕੇ ਤੇ ਫੇਰ ਗੁਰੂ ਪਿਆਰਿਓ ਘੇਰਾਬੰਦੀ ਉੱਦਾਂ ਫੇਰ ਸਿੱਖ ਫੌਜਾਂ ਨੇ ਆਪਣੇ ਪਰਿਵਾਰਾਂ ਨੂੰ ਪਾਈ। ਤਾਂ ਫੇਰ ਜੰਗ ਯੁੱਧ ਇਧਰੋਂ ਸ਼ੁਰੂ ਹੁੰਦਾ ਹੋਇਆ, ਕਰਦੇ ਕਰਦੇ ਗੁਰੂ ਪਿਆਰਿਓ ਇੱਥੋਂ ਪਿੰਡ ਗਹਿਲਾਂ ਤੱਕ ਇੱਥੇ ਪਹੁੰਚੇ ਆ ਤੇ ਗਹਿਲਾਂ ਤੱਕ ਕੋਪਰ ਹੀੜੇ ਤੋਂ ਲੈ ਕੇ ਗੁਰੂ ਪਿਆਰਿਓ ਪਿੰਡ ਗਹਿਲਾਂ ਤੱਕ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋ ਗਏ ਤੇ ਬਹੁਤੇ ਸਿੰਘ ਗੁਰੂ ਪਿਆਰੋ ਜ਼ਖਮੀ ਹੋ ਗਏ। ਫਿਰ ਗੁਰੂ ਪਿਆਰਿਓ ਕੁਝ ਤਾਂ ਮੱਲਮ ਪੱਟੀ ਕੀਤੀ ਗਈ। ਕੋਲਡ ਛਾਪਾ ਜਿਹੜਾ ਪਿੰਡ ਆ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਕਾਲਾ ਮਾਲਾ, ਜਦੋਂ ਇਧਰ ਪੰਡੋਰੀ ਤੋਂ ਜਾਂਦੇ ਹਾਂ ਕਾਲਾ ਮਾਲਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿੱਥੇ ਜੱਸਾ ਸਿੰਘ ਆਹਲੂਵਾਲੀਆ ਹੋਰ ਸਿੰਘ ਉੱਥੇ ਪਹੁੰਚੇ, ਇਹਨਾਂ ਦੀ ਮੱਲਮ ਪੱਟੀ ਉੱਥੇ ਕੀਤੀ ਗਈ। ਉਸ ਤੋਂ ਬਾਅਦ ਦੇ ਵਿੱਚ ਗੁਰੂ ਪਿਆਰਿਓ ਫਿਰ ਕੁਝ ਸਿੱਖ ਫੌਜਾਂ ਨੂੰ ਇੱਥੇ ਲਿਆਂਦਾ ਗਿਆ ਲੱਖੀ ਜੰਗਲ। ਇੱਥੇ ਲਿਆ ਕੇ ਗੁਰੂ ਪਿਆਰਿਓ ਉਹਨਾਂ ਦੀ ਮੱਲਮ ਪੱਟੀ ਕੀਤੀ ਗਈ। ਬਹੁਤਾ ਸਮਾਂ ਸਿੱਖ ਫੌਜਾਂ ਪਰ ਇੱਥੇ ਰਹੀਆਂ, ਸ਼ਕਤੀਆਂ ਵਰਤੀਆਂ ਗੁਰੂ ਪਿਆਰਿਓ। ਇਸ ਤਰ੍ਹਾਂ ਗੁਰੂ ਪਿਆਰਿਓ ਨਵਾਬ ਕਪੂਰ ਸਿੰਘ ਜੀ ਵੀ ਇੱਥੇ ਆਏ। ਗੁਰੂ ਪਿਆਰਿਓ ਇੱਥੋਂ ਦਾ ਪਾਵਨ ਇਤਿਹਾਸ ਆ ਜਿਹੜਾ ਵੱਡਮੁੱਲਾ ਪਾਵਨ ਇਤਿਹਾਸ ਆ ਲੱਖੀ ਜੰਗਲ ਦਾ, ਸਤਿਗੁਰਾਂ ਨੇ ਫਿਰ ਤਾਂ ਇੱਥੋਂ ਦੀ ਸਿਫਤ ਕੀਤੀ ਗੁਰੂ ਪਿਆਰਿਓ। ਤੇ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਇਹ ਬਚਨ ਕੀਤੇ ਸਨ, ਸੋਮੇ ਚੌਧਰੀ ਨੂੰ ਆਖਿਆ ਸੀ ਵੀ ਸੋਮਾ ਚੌਧਰੀ ਨੂੰ ਕਹਿੰਦੇ ਵੀ ਤੂੰ ਸ਼ਕਤੀਆਂ ਦੇਖ ਰਿਹਾ, ਤੂੰ ਪ੍ਰਤਿਆਵਾ ਲੈ ਰਿਹਾ, ਇੱਥੇ ਅਨੇਕਾਂ ਸ਼ਕਤੀਆਂ ਵਰਤ ਗਈਆਂ ਤੇ ਅਨੇਕਾਂ ਫੌਜਾਂ ਇੱਥੇ ਇਕੱਠੀਆਂ ਹੋਇਆ ਕਰਨਗੀਆਂ ਗੁਰੂ ਪਿਆਰਿਓ। ਤੇ ਫਿਰ ਅਨੇਕਾਂ ਫੌਜਾਂ ਨੇ ਇੱਥੇ ਪਹਿਰਾ ਦਿੱਤਾ। ਅੱਜ ਵੀ ਗੁਰੂ ਪਿਆਰਿਓ ਸਿੱਖ ਫੌਜਾਂ ਦਾ ਪਹਿਰਾ ਹੈ, ਨਿਹੰਗ ਸਿੰਘਾਂ ਦਾ, ਬੁੱਢਾ ਦਲ ਦਾ ਉੱਥੇ ਪਹਿਰਾ ਹੈ ਤੇ ਬੜਾ ਵਧੀਆ ਸੋਹਣਾ ਪ੍ਰਬੰਧ ਹੈ। ਤੇ ਗੁਰੂ ਪਿਆਰਿਓ ਕਦੇ ਜਾਇਓ ਤੇ ਦਰਸ਼ਨ ਮੇਲਾ ਕਰਿਓ ਤੇ ਬੜਾ ਸੋਹਣਾ ਸਥਾਨ ਬਣਿਆ, ਬਹੁਤ ਤਰ੍ਹਾਂ ਦੇ ਜਾਨਵਰ ਰੱਖੇ ਹੋਏ ਆ ਤੇ ਗੁਰੂ ਪਿਆਰਿਓ ਦਰਸ਼ਨ ਮੇਲਾ ਕਰਕੇ ਜ਼ਰੂਰ ਆਇਓ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਫਿਰ ਇੱਥੇ ਰਹਿੰਦੇ ਹੋਏ ਭਾਈ ਦਾਨ ਸਿੰਘ ਜਿਨ੍ਹਾਂ ਨੇ ਗੁਰੂ ਪਿਆਰਿਓ ਮਾਲਵੇ ਦੀ ਸਿੱਖੀ ਰੱਖੀ, ਕਾਇਮ ਕੀਤੀ ਤੇ ਮਾਲਵੇ ਦੀ ਸਿੱਖੀ ਨੂੰ ਕਾਇਮ ਕੀਤਾ।
ਕਰਦੇ ਹੋਏ ਗੁਰੂ ਪਿਆਰਿਓ ਆਖਿਆ ਸੀਗਾ ਤੇ ਸੱਚੇ ਪਾਤਸ਼ਾਹ ਮੇਰੀ ਮੰਗ ਇਹ ਹੋਈ ਹੈ ਵੀ ਮੇਰੇ ਨਗਰ ਦੇ ਵਿੱਚ, ਮੇਰੇ ਪਿੰਡ ਦੇ ਵਿੱਚ ਤੁਸੀਂ ਜ਼ਰੂਰ ਚਰਨ ਪਾਓ। ਭਾਈ ਦਾਨ ਸਿੰਘ ਨੂੰ ਆਖਿਆ ਸੀ ਸਤਿਗੁਰਾਂ ਨੇ, ਤੂੰ ਭਾਈ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ ਲੈ, ਬਣ ਜਾ ਤੇ ਕੇਸਾਂ ਧਾਰੀ ਹੋ ਜਾ। ਕਿਉਂਕਿ ਭਾਈ ਦਾਨ ਸਿੰਘ ਦੇ ਦਾੜਾ ਤਾਂ ਜ਼ਰੂਰ ਰੱਖਿਆ ਵਾ ਸੀ, ਪ੍ਰਕਾਸ਼ ਸੀਗਾ, ਪਰ ਕੇਸੇ ਨਹੀਂ ਸੀ। ਭਾਈ ਦਾਨ ਸਿੰਘ ਜੀ ਨੂੰ ਫਿਰ ਸਤਿਗੁਰਾਂ ਨੇ ਕਿਹਾ ਸੀ, ਭਾਈ ਤੂੰ ਕੇਸ ਰੱਖ ਲਾ ਤੇ ਜਦੋਂ ਸਾਡਾ ਸਿੱਖ ਨਰਕਾਂ ਵੱਲ ਜਾਂਦਾ ਤੇ ਅਸੀਂ ਕੇਸਾਂ ਤੋਂ ਪਕੜ ਕੇ ਸੱਚਖੰਡ ਦੇ ਵਿੱਚ ਆਪਣੇ ਸਿੱਖ ਨੂੰ ਲੈ ਜਾਵਾਂਗੇ। ਤਾਂ ਆਖਿਆ ਸੀਗਾ ਭਾਈ ਦਾਨ ਸਿੰਘ ਨੇ, ਮਹਾਰਾਜ ਮੇਰਾ ਦਾੜਾ ਬੜਾ ਲੰਬਾ, ਮੇਰੇ ਦਾੜੇ ਨੂੰ ਪਕੜ ਕੇ ਤੁਸੀਂ ਲੈ ਜਿਓ। ਤੇ ਸਤਿਗੁਰੂ ਜੀ ਉਸ ਟਾਈਮ ਤੇ ਬਹੁਤ ਖੁਸ਼ ਹੋਏ ਸੀਗੇ ਉਹਦੀ ਗੱਲ ਨੂੰ ਸੁਣ ਕੇ। ਤੇ ਇਸ ਕਰਕੇ ਗੁਰੂ ਪਿਆਰਿਓ ਫਿਰ ਕੇਸ ਰੱਖੇ ਸਤਿਗੁਰਾਂ ਦੇ ਬਚਨ ਨੂੰ ਮੰਨ ਕੇ ਭਾਈ ਦਾਨ ਸਿੰਘ ਨੇ। ਤਾਂ ਇੱਥੇ ਲੱਖੀ ਜੰਗਲ ਦੇ ਵਿੱਚ ਹੀ ਸਤਿਗੁਰਾਂ ਨੇ ਜਦੋਂ ਇੱਥੇ ਪਹਿਰਾ ਦਿੱਤਾ ਤੇ ਇੱਥੇ ਰਹਿੰਦੇ ਰਹੇ। ਇੱਥੋਂ ਫਿਰ ਸਤਿਗੁਰੂ ਜੀ ਕਹਿੰਦੇ ਭਾਈ ਦਾਨ ਸਿੰਘ ਨੂੰ, ਭਾਈ ਦਾਨ ਸਿੰਘ ਦਾ ਨਾਲ ਹੀ ਪਿੰਡ ਹੈ ਪੰਜ ਕਿਲੋਮੀਟਰ ਦੇ, ਇੱਕ ਤਾਂ ਹੈਗਾ ਮਿਰਜ਼ਾ ਮਹਿਮਾ, ਮਹਿਮਾ ਸਿਰਜਾ, ਇੱਕ ਸਿਰਜਾ ਸਵਾਈ। ਗੁਰੂ ਪਿਆਰਿਓ ਇੱਥੇ ਨਾਲ ਹੀ ਹੈ, ਨਾਲ ਹੀ ਪਿੰਡ ਆ। ਉੱਥੇ ਪਰ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਭਾਈ ਦਾਨ ਸਿੰਘ ਨੂੰ ਕਹਿੰਦੇ ਅੱਜ ਤੇਰੇ ਪਿੰਡ ਚੱਲਦੇ ਐ। ਤਾਂ ਭਾਈ ਦਾਨ ਸਿੰਘ ਜੀ ਨੂੰ ਲੈ ਕੇ ਤੇ ਹੋਰ ਸਿੱਖ ਫੌਜਾਂ ਫਿਰ ਸਤਿਗੁਰੂ ਜੀ ਭਾਈ ਦਾਨ ਸਿੰਘ ਦੇ ਹੁਣ ਪਿੰਡ ਗਏ। ਤਾਂ ਹੁਣ ਉੱਥੇ ਜਦੋਂ ਪਹੁੰਚੇ ਤੇ ਪਹੁੰਚ ਕਰਕੇ ਨਗਰ ਦੀਆਂ ਸਿੱਖ ਸੰਗਤਾਂ ਨੂੰ ਸਤਿਗੁਰਾਂ ਨੇ ਤਾਰਿਆ ਤੇ ਉੱਥੇ ਫਿਰ ਭਾਈ ਦਾਨ ਸਿੰਘ ਦੇ ਨਗਰ ਦੇ ਵਿੱਚ ਸਤਿਗੁਰਾਂ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਸਿੱਖ ਸਿੰਘਾਂ ਨੂੰ ਗੁਰੂ ਪਿਆਰਿਓ ਅੰਮ੍ਰਿਤ ਦੀ ਦਾਤ ਬਖਸ਼ੀ ਤੇ ਭਾਈ ਦਾਨ ਸਿੰਘ ਨੂੰ ਵੀ ਦਾਤ ਬਖਸ਼ੀ ਅੰਮ੍ਰਿਤ ਦੀ, ਤੇ ਭਾਈ ਦਾਨ ਸਿੰਘ ਦੇ ਸਮੁੱਚੇ ਪਰਿਵਾਰ ਨੂੰ ਸਤਿਗੁਰਾਂ ਨੇ ਕਿਰਪਾ ਕੀਤੀ, ਅੰਮ੍ਰਿਤ ਦੀ ਦਾਤ ਬਖਸ਼ੀ। ਤਾਂ ਗੁਰੂ ਪਿਆਰਿਓ ਅਨੇਕਾਂ ਉਥੇ ਅੰਮ੍ਰਿਤ ਛਕ ਕੇ ਸਿੰਘ ਤੇ ਸਿੰਘਣੀਆਂ ਸਜੇ ਗੁਰੂ ਪਿਆਰਿਓ, ਸਤਿਗੁਰਾਂ ਦੀ ਕਿਰਪਾ ਨੂੰ ਪ੍ਰਾਪਤ ਕੀਤਾ। ਉਥੋਂ ਫੇਰ ਵਾਪਸ ਇੱਥੇ ਸਤਿਗੁਰੂ ਜੀ ਆ ਗਏ ਸਨ। ਅਗਲਾ ਪਾਵਨ ਇਤਿਹਾਸ ਹੈ ਜਿਹੜਾ ਉਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ। ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆ ਵਧਾਈਆ। ਰਾਗ ਰਤਨ ਪਰਵਾਰ ਪ੍ਰਿਆ, ਸ਼ਬਦ ਗਾਵਣ ਆਈਆ, ਸਾਧੂ ਤਾਂ ਗਾਵੋ ਹਰੀ ਕੀ ਰਾਮ।